ਮਹਾਸ਼ਿਵਰਾਤਰੀ ਦੇ ਵਿੱਚ ਜਿੱਥੇ ਪ੍ਰਯਾਗਰਾਜ 'ਚ ਮਹਾਕੁੰਭ 'ਚ ਇਸ਼ਨਾਨ ਕਰਨ ਵਾਲਿਆਂ ਦਾ ਲਗਾਤਾਰ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਉੱਥੇ ਹੀ ਪ੍ਰਯਾਗਰਾਜ ਮਹਾਕੁੰਭ ਵਿੱਚ ਇਸ਼ਨਾਨ ਕਰਨ ਲਈ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਪਹੁੰਚੇ। ਇਸ ਮੌਕੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਹਨਾਂ ਕਿਹਾ ਕਿ ਉਹ ਖੁਸ਼ਕਿਸਮਤ ਨੇ ਕਿ ਉਹਨਾਂ ਨੂੰ 144 ਸਾਲ ਬਾਅਦ ਆਏ ਇਸ ਮਹਾਕੁੰਭ ਵਿੱਚ ਡੁਬਕੀ ਲਗਾਉਣ ਦਾ ਮੌਕਾ ਮਿਲਿਆ ਤੇ ਨਾਲ ਹੀ ਉਹਨਾਂ ਨੇ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਨੇ।
ਅੱਜ ਪ੍ਰਯਾਗਰਾਜ ਵਿਖੇ ਜਿਹੜਾ ਮਹਾਕੁੰਭ ਚੱਲ ਰਿਹਾ, 144 ਸਾਲ ਬਾਅਦ ਉਹਦੇ ਦਰਸ਼ਨਾਂ ਲਈ ਇੱਥੇ ਪਹੁੰਚੇ ਆ ਔਰ ਇਸ਼ਨਾਨ ਵੀ ਕੀਤੇ ਨੇ ਔਰ ਅੱਜ ਮਹਾਸ਼ਿਵਰਾਤਰੀ ਵੀ ਹੈ ਔਰ ਬੜਾ ਸ਼ੁਭ ਦਿਨ ਹੈ, ਜਿਹਦੀ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਔਰ ਪ੍ਰਮਾਤਮਾ ਨੇ ਇਹ ਦਿਨ ਲਿਆਂਦਾ ਕਿ ਅਸੀਂ ਲੋਕ ਇਸ ਸਮੇਂ ਦੇ ਹਾਣੀ ਬਣ ਸਕੇ ਹਾਂ। ਸਭਨਾਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਕਿ ਸਭਨਾਂ ਦਾ ਸਰਬੱਤ ਦਾ ਭਲਾ ਹੋਵੇ ਔਰ ਸਾਰੇ ਲੋਕ ਜਿਹੜੇ ਇੱਥੇ ਇਸ ਮਹਾਕੁੰਭ ਦੇ ਵਿੱਚ ਇਸ਼ਨਾਨ ਕਰਨ ਆਏ ਆ, ਚਾਹੇ ਕੋਈ ਕਿਤੇ ਵੀ ਦੇਸ਼ ਦੇ ਕੋਨੇ 'ਚ ਬੈਠੇ ਨੇ, ਸਭਨਾਂ ਦਾ ਭਲਾ ਹੋਵੇ, ਸਭੀ ਰਾਜੀ ਖੁਸ਼ੀ ਰਹਿਣ, ਇਹ ਅਰਦਾਸ ਕੀਤੀ ਔਰ ਮਹਾਸ਼ਿਵਰਾਤਰੀ ਦੀ ਵੀ ਬਹੁਤ ਬਹੁਤ ਵਧਾਈ।
Bureau report, GKR TV.
Mahashivratri ਦੇ ਵਿੱਚ ਜਿੱਥੇ ਪ੍ਰਯਾਗਰਾਜ 'ਚ ਮਹਾਕੁੰਭ 'ਚ ਇਸ਼ਨਾਨ ਕਰਨ ਵਾਲਿਆਂ ਦਾ ਲਗਾਤਾਰ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਉੱਥੇ ਹੀ ਪ੍ਰਯਾਗਰਾਜ ਮਹਾਕੁੰਭ ਵਿੱਚ ਇਸ਼ਨਾਨ ਕਰਨ ਲਈ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਪਹੁੰਚੇ। ਇਸ ਮੌਕੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਹਨਾਂ ਕਿਹਾ ਕਿ ਉਹ ਖੁਸ਼ਕਿਸਮਤ ਨੇ ਕਿ ਉਹਨਾਂ ਨੂੰ 144 ਸਾਲ ਬਾਅਦ ਆਏ ਇਸ ਮਹਾਕੁੰਭ ਵਿੱਚ ਡੁਬਕੀ ਲਗਾਉਣ ਦਾ ਮੌਕਾ ਮਿਲਿਆ ਤੇ ਨਾਲ ਹੀ ਉਹਨਾਂ ਨੇ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਨੇ।
ਅੱਜ ਪ੍ਰਯਾਗਰਾਜ ਵਿਖੇ ਜਿਹੜਾ ਮਹਾਕੁੰਭ ਚੱਲ ਰਿਹਾ, 144 ਸਾਲ ਬਾਅਦ ਉਹਦੇ ਦਰਸ਼ਨਾਂ ਲਈ ਇੱਥੇ ਪਹੁੰਚੇ ਆ ਔਰ ਇਸ਼ਨਾਨ ਵੀ ਕੀਤੇ ਨੇ ਔਰ ਅੱਜ ਮਹਾਸ਼ਿਵਰਾਤਰੀ ਵੀ ਹੈ ਔਰ ਬੜਾ ਸ਼ੁਭ ਦਿਨ ਹੈ, ਜਿਹਦੀ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਔਰ ਪ੍ਰਮਾਤਮਾ ਨੇ ਇਹ ਦਿਨ ਲਿਆਂਦਾ ਕਿ ਅਸੀਂ ਲੋਕ ਇਸ ਸਮੇਂ ਦੇ ਹਾਣੀ ਬਣ ਸਕੇ ਹਾਂ। ਸਭਨਾਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਕਿ ਸਭਨਾਂ ਦਾ ਸਰਬੱਤ ਦਾ ਭਲਾ ਹੋਵੇ ਔਰ ਸਾਰੇ ਲੋਕ ਜਿਹੜੇ ਇੱਥੇ ਇਸ ਮਹਾਕੁੰਭ ਦੇ ਵਿੱਚ ਇਸ਼ਨਾਨ ਕਰਨ ਆਏ ਆ, ਚਾਹੇ ਕੋਈ ਕਿਤੇ ਵੀ ਦੇਸ਼ ਦੇ ਕੋਨੇ 'ਚ ਬੈਠੇ ਨੇ, ਸਭਨਾਂ ਦਾ ਭਲਾ ਹੋਵੇ, ਸਭੀ ਰਾਜੀ ਖੁਸ਼ੀ ਰਹਿਣ, ਇਹ ਅਰਦਾਸ ਕੀਤੀ ਔਰ ਮਹਾਸ਼ਿਵਰਾਤਰੀ ਦੀ ਵੀ ਬਹੁਤ ਬਹੁਤ ਵਧਾਈ।
Bureau report, GKR TV.
Mahashivratri ਦੇ ਵਿੱਚ ਜਿੱਥੇ ਪ੍ਰਯਾਗਰਾਜ 'ਚ ਮਹਾਕੁੰਭ 'ਚ ਇਸ਼ਨਾਨ ਕਰਨ ਵਾਲਿਆਂ ਦਾ ਲਗਾਤਾਰ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਉੱਥੇ ਹੀ ਪ੍ਰਯਾਗਰਾਜ ਮਹਾਕੁੰਭ ਵਿੱਚ ਇਸ਼ਨਾਨ ਕਰਨ ਲਈ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਪਹੁੰਚੇ। ਇਸ ਮੌਕੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਹਨਾਂ ਕਿਹਾ ਕਿ ਉਹ ਖੁਸ਼ਕਿਸਮਤ ਨੇ ਕਿ ਉਹਨਾਂ ਨੂੰ 144 ਸਾਲ ਬਾਅਦ ਆਏ ਇਸ ਮਹਾਕੁੰਭ ਵਿੱਚ ਡੁਬਕੀ ਲਗਾਉਣ ਦਾ ਮੌਕਾ ਮਿਲਿਆ ਤੇ ਨਾਲ ਹੀ ਉਹਨਾਂ ਨੇ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਨੇ।
ਅੱਜ ਪ੍ਰਯਾਗਰਾਜ ਵਿਖੇ ਜਿਹੜਾ ਮਹਾਕੁੰਭ ਚੱਲ ਰਿਹਾ 144 ਸਾਲ ਬਾਅਦ, ਉਹਦੇ ਦਰਸ਼ਨਾਂ ਲਈ ਇੱਥੇ ਪਹੁੰਚੇ ਆ ਔਰ ਇਸ਼ਨਾਨ ਵੀ ਕੀਤੇ ਨੇ ਔਰ ਅੱਜ ਮਹਾਸ਼ਿਵਰਾਤਰੀ ਵੀ ਹੈ। ਬੜਾ ਸ਼ੁਭ ਦਿਨ ਹੈ, ਜਿਹਦੀ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਔਰ ਪ੍ਰਮਾਤਮਾ ਨੇ ਇਹ ਦਿਨ ਲਿਆਂਦਾ ਕਿ ਅਸੀਂ ਲੋਕ ਇਸ ਸਮੇਂ ਦੇ ਹਾਣੀ ਬਣ ਸਕੇ ਹਾਂ। ਸਭਨਾਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਕਿ ਸਭਨਾਂ ਦਾ ਸਰਬੱਤ ਦਾ ਭਲਾ ਹੋਵੇ ਔਰ ਸਾਰੇ ਲੋਕ ਜਿਹੜੇ ਇੱਥੇ ਇਸ ਮਹਾਕੁੰਭ ਦੇ ਵਿੱਚ ਇਸ਼ਨਾਨ ਕਰਨ ਆਏ ਆ, ਚਾਹੇ ਕੋਈ ਕਿਤੇ ਵੀ ਦੇਸ਼ ਦੇ ਕੋਨੇ 'ਚ ਬੈਠੇ ਨੇ, ਸਭਨਾਂ ਦਾ ਭਲਾ ਹੋਵੇ, ਸਭੀ ਰਾਜੀ ਖੁਸ਼ੀ ਰਹਿਣ, ਇਹ ਅਰਦਾਸ ਕੀਤੀ ਔਰ ਮਹਾ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ।
Bureau report, GKR TV.